ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਇਹ ਦੇਖੋ, ਜਿਹੜੀ ਆਪਾਂ ਅੱਜ ਸਬਜ਼ੀ ਬਣਾਈ ਹੈ, ਇਸ ਨੂੰ ਦੇਖ ਕੇ ਤੁਹਾਨੂੰ ਲੱਗੂਗਾ ਕਿ ਇਹ ਸ਼ਾਇਦ ਪਨੀਰ ਦੀ ਭੁਰਜੀ ਆਪਾਂ ਤਿਆਰ ਕੀਤੀ ਹੈ, ਪਰ ਨਹੀਂ, ਇਹ ਆਪਾਂ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਗੋਭੀ ਦੀ ਸਬਜ਼ੀ ਤਿਆਰ ਕੀਤੀ ਹੈ। ਤੁਸੀਂ ਜ਼ਰੂਰ ਐਂਡ ਤੱਕ ਵੀਡੀਓ ਨੂੰ ਦੇਖਿਓ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਇੱਕ ਵਾਰੀ ਬਣਾ ਲਈ ਤਾਂ ਤੁਸੀਂ ਵਾਰ-ਵਾਰ ਬਣਾ ਕੇ ਇਸ ਨੂੰ ਜ਼ਰੂਰ ਖਾਓਗੇ। ਸਭ ਤੋਂ ਪਹਿਲਾਂ ਇੱਥੇ ਮੈਂ 2 ਟਮਾਟਰ, 2 ਪਿਆਜ਼, ਇੱਕ ਅਦਰਕ ਦਾ ਟੁਕੜਾ ਤੇ 3 ਤੋਂ 4 ਹਰੀਆਂ ਮਿਰਚਾਂ ਲਈਆਂ ਹਨ ਤੇ ਕੁਝ ਆਪਾਂ ਇੱਥੇ ਲਸਣ ਲਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਵਾਂਗੇ। ਇਹ ਸਬਜ਼ੀ ਆਪਣੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਟੇਸਟੀ ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਮਾਰਨਿੰਗ ਦੇ ਵਿੱਚ ਵੀ ਇਸ ਨੂੰ ਫਟਾਫਟ ਬਣਾ ਕੇ ਲੰਚ ਬਾਕਸ ਦੇ ਲਈ ਦੇ ਸਕਦੇ ਹੋ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਇੱਥੇ ਦੇਖੋ, ਆਪਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਹੈ। ਹੁਣ ਆਪਾਂ ਇੱਥੇ ਇੱਕ ਗੋਭੀ ਦਾ ਫੁੱਲ ਲਵਾਂਗੇ ਤੇ ਪਹਿਲਾਂ ਆਪਾਂ ਉਸ ਦੇ ਡੰਡਲ ਉਤਾਰ ਦਵਾਂਗੇ। ਡੰਡਲ ਉਤਾਰਨ ਤੋਂ ਮਗਰੋਂ ਆਪਾਂ ਇਸ ਦੇ ਫੁੱਲ ਅਲੱਗ-ਅਲੱਗ ਕਰ ਲਵਾਂਗੇ। ਚਾਹੇ ਤੁਸੀਂ ਇਹਨਾਂ ਨੂੰ ਕਰਦ ਦੇ ਨਾਲ ਕੱਟ ਲਓ, ਚਾਹੇ ਤੁਸੀਂ ਹੱਥਾਂ ਦੇ ਨਾਲ ਹੀ ਇਹਨਾਂ ਨੂੰ ਤੋੜ ਲਵੋ। ਇਹ ਦੇਖੋ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਅਲੱਗ-ਅਲੱਗ ਕਰ ਲਿਆ ਹੈ। ਹੁਣ ਇਹਨਾਂ ਨੂੰ ਮੈਂ 3 ਤੋਂ 4 ਪਾਣੀ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕੀਤਾ, ਫਿਰ ਇਸ ਨੂੰ ਵਾਈਟ ਵਿਨੇਗਰ, ਜਿਸ ਨੂੰ ਕਿ ਆਪਾਂ ਸਿਰਕਾ ਕਹਿੰਦੇ ਆ, ਉਸ ਪਾਣੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਤੇ ਫਿਰ ਇਸ ਨੂੰ ਇੱਕ ਵਾਰੀ ਪਲੇਨ ਪਾਣੀ ਦੇ ਨਾਲ ਵਾਸ਼ ਕੀਤਾ ਹੈ। ਤੁਸੀਂ ਵੀ ਚੰਗੀ ਤਰ੍ਹਾਂ ਸਬਜ਼ੀਆਂ ਨੂੰ ਵਾਸ਼ ਕਰ ਲਿਆ ਕਰੋ। ਹੁਣ ਇਹਨਾਂ ਨੂੰ ਆਪਾਂ ਕਰਾਂਗੇ ਗ੍ਰੇਟ। ਇਹ ਦੇਖੋ, ਮੀਡੀਅਮ ਸਾਈਜ਼ ਦੇ ਗ੍ਰੇਟਰ ਦੇ ਨਾਲ ਇਸ ਨੂੰ ਆਪਾਂ ਗ੍ਰੇਟ ਕਰਨਾ ਹੈ। ਇਹ ਨਾ ਬਹੁਤ ਜ਼ਿਆਦਾ ਆਪਾਂ ਬਰੀਕ ਕਰਨੀ ਹੈ ਤੇ ਨਾ ਹੀ ਬਹੁਤ ਜ਼ਿਆਦਾ ਇਹ ਆਪਾਂ ਮੋਟੀ ਰੱਖਣੀ ਹੈ। ਜਿਹੜਾ ਵੀ ਇਸ ਸਬਜ਼ੀ ਨੂੰ ਇੱਕ ਵਾਰ ਖਾਵੇਗਾ ਤੇ ਵਾਰ-ਵਾਰ ਫਰਮਾਇਸ਼ ਕਰੇਗਾ ਇਸ ਨੂੰ ਬਣਾਉਣ ਦੀ। ਸਭ ਤੋਂ ਪਹਿਲਾਂ ਜਦੋਂ ਆਪਾਂ ਇਹ ਸਬਜ਼ੀ ਤਿਆਰ ਕਰਕੇ ਰੱਖਾਂਗੇ ਤਾਂ ਕਿਸੇ ਨੂੰ ਇਸ ਦਾ ਪਤਾ ਨਹੀਂ ਲੱਗਣਾ ਕਿ ਇਹ ਪਨੀਰ ਦੀ ਭੁਰਜੀ ਬਣਾਈ ਹੈ ਜਾਂ ਇਹ ਗੋਭੀ ਦੀ ਭੁਰਜੀ ਬਣਾ ਕੇ ਤਿਆਰ ਕੀਤੀ ਹੈ। ਇਹ ਦੇਖੋ, ਆਪਾਂ ਸਾਰੀ ਗੋਭੀ ਇੱਥੇ ਗ੍ਰੇਟ ਕਰ ਲਈ ਹੈ।
ਹੁਣ ਆਪਾਂ ਗੈਸ ਦੇ ਉੱਪਰ ਇੱਕ ਕੜਾਈ ਰੱਖਾਂਗੇ ਤੇ ਇਸ ਦੇ ਵਿੱਚ ਆਪਾਂ ਸਰੋਂ ਦਾ ਤੇਲ ਐਡ ਕਰ ਦੇਵਾਂਗੇ। ਸਰੋਂ ਦੇ ਤੇਲ ਦੇ ਵਿੱਚ ਸਬਜ਼ੀਆਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰੀਆਂ ਬਣ ਕੇ ਤਿਆਰ ਹੁੰਦੀਆਂ ਹਨ। ਤੇਲ ਗਰਮ ਹੋਣ ਤੇ ਇਸ ਦੇ ਵਿੱਚ ਮੈਂ 1 ਚਮਚ ਜੀਰਾ ਪਾ ਦਿੱਤਾ ਹੈ। ਹੁਣ ਇੱਥੇ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਐਡ ਕਰ ਦੇਵਾਂਗੇ ਤੇ ਨਾਲ ਹੀ ਆਪਾਂ ਬਰੀਕ ਕੱਟਿਆ ਹੋਇਆ ਲਸਣ ਵੀ ਐਡ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਥੋੜਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਹੁਣ ਆਪਣਾ ਲਸਣ ਤੇ ਅਦਰਕ ਥੋੜਾ ਬਰਾਊਨ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੇ। ਮੈਂ ਤੁਹਾਨੂੰ ਹਰ ਵਾਰ ਇਹ ਦੱਸਦੀ ਹਾਂ ਕਿ ਇਹ ਆਪਾਂ ਸਰੋਂ ਦਾ ਤੇਲ ਘਰ ਦਾ ਕਢਾਇਆ ਹੈ, ਇਸ ਕਰਕੇ ਇਸ ਦੇ ਉੱਪਰ ਇੰਨੀ ਜ਼ਿਆਦਾ ਝੱਗ ਆ ਜਾਂਦੀ ਹੈ। ਮੈਂ ਇਸ ਨੂੰ ਪੂਰੀ ਤਰ੍ਹਾਂ ਸਾੜ ਲੈਂਦੀ ਹਾਂ, ਫਿਰ ਵੀ ਇਸ ਦੀ ਝੱਗ ਨਹੀਂ ਜਾਂਦੀ। ਕਈ ਵਾਰ ਕਈ ਭੈਣ ਭਰਾ ਕਹਿ ਦਿੰਦੇ ਹਨ ਸ਼ਾਇਦ ਕੱਚਾ ਤੇਲ ਹੈ ਤਾਂ ਕਰਕੇ ਇਸ ਦੇ ਉੱਪਰ ਝੱਗ ਆਉਂਦੀ ਹੈ, ਪਰ ਨਹੀਂ। ਇਸ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰਕੇ ਜਦੋਂ ਇਹ ਸੜ ਜਾਂਦਾ ਹੈ ਉਦੋਂ ਹੀ ਇਹਨਾਂ ਦੇ ਵਿੱਚ ਚੀਜ਼ਾਂ ਐਡ ਕਰਦੀ ਹਾਂ। ਹੁਣ ਆਪਣੇ ਪਿਆਜ਼ ਵੀ ਥੋੜੇ ਜਿਹੇ ਸੌਫਟ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਹੁਣ ਭੁੰਨ ਲਵਾਂਗੇ। ਜਦੋਂ ਆਪਣੇ ਪਿਆਜ਼ ਥੋੜੇ ਜਿਹੇ ਬਰਾਊਨ ਹੋ ਗਏ ਤਾਂ ਫਿਰ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਬਰੀਕ ਕੱਟੇ ਹੋਏ ਟਮਾਟਰ। ਤੇ ਹੁਣ ਆਪਾਂ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ ਜਦੋਂ ਤੱਕ ਇਹਨਾਂ ਦਾ ਕੱਚਾਪਨ ਦੂਰ ਨਹੀਂ ਹੁੰਦਾ। ਜਦੋਂ ਵੀ ਆਪਾਂ ਕੋਈ ਸਬਜ਼ੀ ਬਣਾਉਂਦੇ ਹਾਂ, ਉਸ ਦੇ ਲਈ ਤੜਕੇ ਦਾ ਬਹੁਤ ਵਧੀਆ ਢੰਗ ਨਾਲ ਭੁੱਜਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ, ਕਿਉਂਕਿ ਜੇਕਰ ਤੜਕਾ ਵਧੀਆ ਭੁੱਜੇਗਾ ਤਾਂ ਹੀ ਸਬਜ਼ੀ ਸਵਾਦ ਬਣੇਗੀ। ਇਹ ਦੇਖੋ, ਹੁਣ ਆਪਣਾ ਤੜਕਾ ਬਹੁਤ ਵਧੀਆ ਭੁੱਜ ਚੁੱਕਾ ਹੈ। ਹੁਣ ਇੱਥੇ ਆਪਾਂ ਥੋੜੇ ਜਿਹੇ ਬੇਸਿਕ ਮਸਾਲੇ ਐਡ ਕਰਾਂਗੇ। ਸਵਾਦ ਦੇ ਅਨੁਸਾਰ ਤੁਸੀਂ ਨਮਕ ਐਡ ਕਰ ਲੈਣਾ। 1/4 ਚਮਚ ਹਲਦੀ ਪਾਊਡਰ। ਹਲਦੀ ਆਪਾਂ ਬਹੁਤ ਜ਼ਿਆਦਾ ਐਡ ਨਹੀਂ ਕਰਨੀ। 1/4 ਚਮਚ ਹੀ ਇਸ ਦੇ ਵਿੱਚ ਮੈਂ ਗਰਮ ਮਸਾਲਾ ਐਡ ਕੀਤਾ ਹੈ। ਅੱਧਾ ਚਮਚ ਇਸ ਦੇ ਵਿੱਚ ਆਪਾਂ ਧਨੀਆ ਪਾਊਡਰ ਤੇ 1/4 ਚਮਚ ਇਸ ਦੇ ਵਿੱਚ ਮੈਂ ਕਸਤੂਰੀ ਮੇਥੀ ਐਡ ਕੀਤੀ ਹੈ ਤੇ ਅੱਧਾ ਚਮਚ ਇੱਥੇ ਆਪਾਂ ਐਡ ਕਰਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ, ਜਿਸ ਦੇ ਨਾਲ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹ ਜਿਹੜਾ ਮੇਥੀ ਦਾ ਪਾਊਡਰ ਐਡ ਕੀਤਾ ਹੈ, ਉਹ ਵੀ ਮੈਂ ਘਰ ਦੇ ਵਿੱਚ ਹੀ ਤਿਆਰ ਕੀਤਾ ਸੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਮਸਾਲਾ ਨਾ ਸੜੇ, ਇਸ ਲਈ ਆਪਾਂ 2 ਤੋਂ 3 ਚਮਚ ਪਾਣੀ ਦੇ ਐਡ ਕਰ ਲਵਾਂਗੇ।
ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਆਪਣੇ ਤੜਕੇ ਨੇ ਥੋੜਾ ਤੇਲ ਛੱਡ ਦਿੱਤਾ ਤੇ ਫਿਰ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਆਪਣੀ ਸਬਜ਼ੀ। ਇਹ ਦੇਖੋ ਕਿੰਨਾ ਵਧੀਆ ਆਪਣਾ ਤੜਕਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਗ੍ਰੇਟ ਕੀਤੀ ਹੋਈ ਗੋਭੀ ਐਡ ਕਰ ਦਵਾਂਗੇ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਸਬਜ਼ੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮੇਰੀ ਇੱਕ ਰਿਕੁਐਸਟ ਹੈ ਕਿ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਚੈਨਲ ਨੂੰ ਬਿਲਕੁਲ ਫ੍ਰੀ ਹੈ ਤੇ ਲਾਈਕ ਦੇ ਨਾਲ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਸਬਜ਼ੀ ਨੂੰ ਕਵਰ ਕਰਕੇ ਘੱਟ ਤੋਂ ਘੱਟ 5 ਮਿੰਟ ਦੇ ਲਈ ਪਕਾਇਆ ਹੈ। ਇਹ ਆਪਾਂ ਬਹੁਤ ਜ਼ਿਆਦਾ ਹਾਈ ਫਲੇਮ ਤੇ ਨਹੀਂ ਪਕਾਈ, ਲੋ ਫਲੇਮ ਦੇ ਉੱਪਰ ਹੀ ਪਕਾਈ ਹੈ। ਇਹ ਦੇਖੋ, ਆਪਣੀ ਸਬਜ਼ੀ ਬਿਲਕੁਲ ਵਧੀਆ ਬਣ ਕੇ ਰੈਡੀ ਹੋ ਚੁੱਕੀ ਹੈ। ਜੇਕਰ ਆਪਾਂ ਹਾਈ ਫਲੇਮ ਤੇ ਪਕਾਵਾਂਗੇ ਤਾਂ ਆਪਣੀ ਸਬਜ਼ੀ ਸੜ ਸਕਦੀ ਹੈ, ਇਸ ਲਈ ਇਸ ਨੂੰ ਲੋ ਫਲੇਮ ਦੇ ਉੱਪਰ ਆਪਾਂ 5 ਮਿੰਟ ਲਈ ਕਵਰ ਕਰਕੇ ਪੱਕਣ ਦੇਵਾਂਗੇ। ਸਬਜ਼ੀ ਆਪਣੀ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਇਸ ਦੇ ਉੱਤੇ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਧਨੀਆ। ਇਸ ਦੇ ਨਾਲ ਸਬਜ਼ੀ ਦਾ ਫਲੇਵਰ ਹੋਰ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਆਪਾਂ ਇੱਥੇ ਗੈਸ ਦਾ ਫਲੇਮ ਹੁਣ ਬੰਦ ਕਰ ਦਵਾਂਗੇ। ਇਹ ਦੇਖੋ ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ ਹੈ। ਇਸ ਦੇ ਵਿੱਚ ਟਮਾਟਰ, ਧਨੀਆ, ਹਰੀਆਂ ਮਿਰਚਾਂ ਕਿੰਨੀਆਂ ਜ਼ਿਆਦਾ ਵਧੀਆ ਲੱਗ ਰਹੀਆਂ ਹਨ। ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਇਹ ਪਨੀਰ ਦੀ ਭੁਰਜੀ ਹੈ ਜਾਂ ਇਹ ਗੋਭੀ ਦੀ ਸਬਜ਼ੀ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਜਿਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਲਾਈਕ ਤੋਂ ਮੈਨੂੰ ਇਹ ਪਤਾ ਲੱਗਦਾ ਹੈ ਕਿ ਹਾਂਜੀ, ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ। ਲਓ ਜੀ, ਆਪਣੀ ਸਬਜ਼ੀ ਬਿਲਕੁਲ ਬਣ ਕੇ ਰੈਡੀ ਹੈ ਤੇ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ, ਇਸ ਦਾ ਕਲਰ ਵੀ ਕਿੰਨਾ ਜ਼ਿਆਦਾ ਪਿਆਰਾ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।